ਦੀ ਗਿਣਤੀ ਦੇ ਵਿੱਚ ਲੋਕ ਆਉਂਦੇ ਨੇ ਤਾਂ ਵੱਡੀਆਂ ਵੱਡੀਆਂ ਬਿਮਾਰੀਆਂ ਤੋਂ ਨਿਜਾਤ ਪਾ ਕੇ ਜਾਂਦੇ ਨੇ। ਚੇਅਰਾਂ ਦੇ ਉੱਪਰ ਜਿਹੜੇ ਕਿ ਲੋਕ ਬੈਠ ਕੇ ਆਉਂਦੇ ਨੇ, ਪਰ ਜਾਂਦੇ ਹੋਏ ਆਪਣੇ ਲੱਤਾਂ ਦੇ ਭਾਰ ਤੁਰ ਕੇ ਜਾਂਦੇ ਨੇ। ਔਰ ਕਈ ਬਿਮਾਰੀਆਂ ਦਾ ਜਿਹੜਾ ਇੱਥੇ ਫ੍ਰੀ ਚ ਇਲਾਜ, ਦੇਸੀ ਇਲਾਜ ਜਿਹੜਾ ਕਿ ਥੈਰੇਪੀ ਦੇ ਜ਼ਰੀਏ ਕੀਤਾ ਜਾਂਦਾ।
ਪਰ ਇੱਥੇ ਬਹੁਤ ਆਰਾਮ ਮਿਲਦਾ ਬੇਟਾ। ਮੇਰੇ ਹਸਬੈਂਡ ਤਾਂ ਬਿਲਕੁਲ ਟੇਢੇ ਹੋਏ ਤੇ ਮੈਂ ਸਭ ਨੂੰ ਇਹੀ ਦੱਸਦੀ ਹਾਂ ਵੀ ਇੱਥੇ ਇੱਕ ਵਾਰੀ ਨਹੀਂ, ਦੋ ਵਾਰੀ ਆ ਕੇ ਬੰਦਾ ਠੀਕ ਹੋ ਜਾਂਦਾ।
ਮਣਕੇ ਹਿਲ ਗਏ ਤੇ ਜਿਸ ਪ੍ਰੋਬਲਮ ਸੀ ਅੱਜ ਤੋਂ ਦੋ ਸਾਲ ਪਹਿਲਾਂ, ਤੇ ਮੈਂ ਤਿੰਨ ਵਾਰੀ ਆਇਆ ਤੇ ਤਿੰਨ ਵਾਰੀ ਕਰਾਉਣ ਤੇ ਮੈਂ ਠੀਕ ਹੋ ਗਿਆ। ਉਸ ਤੋਂ ਬਾਅਦ ਮੈਂ ਹੁਣ ਰੈਗੂਲਰ ਲੰਗਰ ਵਾਸਤੇ ਆਉਂਦਾ। ਮੈਂ ਤਕਰੀਬਨ ਲੱਖ ਕੁ ਰੁਪਈਆ ਖਰਚ ਕਰ ਚੁੱਕਿਆ ਸੀ ਡਾਕਟਰਾਂ ਦੇ ਵੀ, ਕੋਈ ਨਾ ਆਰਾਮ ਕੋਈ ਨਹੀਂ ਆਇਆ। ਇੱਥੇ ਮੈਂ ਪਹਿਲੀ ਦਫਾ ਆਇਆ, ਪਹਿਲੀ ਦਫਾ ਆਉਣ ਤੇ ਮੈਨੂੰ ਬੜਾ ਫਰਕ ਪੈ ਗਿਆ।
The summer news ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹਾਂ ਮੋਹਾਲੀ ਜ਼ਿਲ੍ਹੇ ਦੇ ਪਿੰਡ ਮਾਣਕਪੁਰ ਸ਼ਰੀਫ 'ਚ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਪ੍ਰਾਚੀਨ ਸ਼੍ਰੀ ਨਰਮਦੇਸ਼ਵਰ ਮਹੋਦਿਆ ਸ਼ਿਵ ਮੰਦਿਰ ਹੈ। ਇਹ ਮਾਣਕਪੁਰ ਸ਼ਰੀਫ ਦਾ ਮੰਦਿਰ ਹੈ। ਤੁਹਾਨੂੰ ਇਸ ਮੰਦਿਰ ਦੀ ਖਾਸੀਅਤ ਦੱਸਾਂਗੇ। ਇਸ ਮੰਦਿਰ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਆਉਂਦੇ ਨੇ ਤਾਂ ਵੱਡੀਆਂ ਵੱਡੀਆਂ ਬਿਮਾਰੀਆਂ ਤੋਂ ਨਿਜਾਤ ਪਾ ਕੇ ਜਾਂਦੇ ਨੇ, ਠੀਕ ਹੋ ਕੇ ਜਾਂਦੇ ਨੇ। ਤੁਸੀਂ ਦੇਖ ਸਕਦੇ ਹੋ ਇੱਧਰ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਹਸਪੀਟਲ ਵਾਲੀਆਂ ਇਹਨਾਂ ਫੌੜੀਆਂ ਦੇ ਉੱਪਰ, ਇਹਨਾਂ ਚੇਅਰਾਂ ਦੇ ਉੱਪਰ ਜਿਹੜੇ ਕਿ ਲੋਕ ਬੈਠ ਕੇ ਆਉਂਦੇ ਨੇ, ਪਰ ਜਾਂਦੇ ਹੋਏ ਆਪਣੇ ਲੱਤਾਂ ਦੇ ਭਾਰ ਤੁਰ ਕੇ ਜਾਂਦੇ ਨੇ। ਸੋ ਬਿਲਕੁਲ ਆਹ ਜਗ੍ਹਾ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਕਿਉਂਕਿ ਜਿਹੜੇ ਇੱਥੇ ਮੇਨ ਨੇ, ਜਿਹੜੇ ਕਹਿ ਦਈਏ ਵੀ ਦੇਖਦੇ ਆ ਮਰੀਜ਼ਾਂ ਨੂੰ, ਉਹ ਅੱਜ ਕਿਤੇ ਗਏ ਹੋਏ ਨੇ। ਉਹ ਕਹਿੰਦੇ ਵੀ ਅਸੀਂ ਗੱਲਬਾਤ ਕਰ ਸਕਦੇ ਹਾਂ, ਪਰ ਅਜੇ ਅਸੀਂ ਬਾਹਰ ਹਾਂ। ਪਰ ਤੁਹਾਨੂੰ ਅੱਜ ਅਸੀਂ ਤੁਹਾਨੂੰ ਜਗ੍ਹਾ ਦਿਖਾ ਰਹੇ ਹਾਂ ਵੀ ਇਸ ਜਗ੍ਹਾ ਦੇ ਵਿੱਚ ਆ ਕੇ ਅਗਰ ਕਿਸੇ ਬੰਦੇ ਨੂੰ ਕੋਈ ਵੀ ਰੀੜ੍ਹ ਦੀ ਹੱਡੀ ਦੀ ਪ੍ਰੋਬਲਮ ਆ ਜਾਂ ਲੱਤਾਂ ਦੀ ਪ੍ਰੋਬਲਮ ਆ, ਜਿਨ੍ਹਾਂ ਨੂੰ ਡਾਕਟਰ ਜਵਾਬ ਦੇ ਦਿੰਦੇ ਨੇ, ਪਰ ਉਹ ਬੰਦੇ ਇਸ ਜਗ੍ਹਾ 'ਤੇ ਆ ਕੇ ਠੀਕ ਹੁੰਦੇ ਨੇ। ਸਰਵਾਈਕਲ ਕੀ ਹੋਰ ਕਈ ਬਿਮਾਰੀਆਂ ਦਾ ਜਿਹੜਾ ਇੱਥੇ ਫ੍ਰੀ 'ਚ ਇਲਾਜ, ਦੇਸੀ ਇਲਾਜ ਜਿਹੜਾ ਕਿ ਥੈਰੇਪੀ ਦੇ ਜ਼ਰੀਏ ਕੀਤਾ ਜਾਂਦਾ। ਬਿਲਕੁਲ ਤੁਸੀਂ ਦੇਖ ਸਕਦੇ ਹੋ ਇਹ ਸਾਰੇ ਲੋਕ ਜਿੰਨੇ ਇੱਥੇ ਆਏ ਹੋਏ ਨੇ, ਇਹ ਸਭ ਆਪਣੀਆਂ ਆਪਣੀਆਂ ਬਿਮਾਰੀਆਂ ਦਿਖਾਣ, ਇਲਾਜ ਕਰਾਉਣ ਆਏ ਹੋਏ ਨੇ। ਆਂਟੀ ਜੀ ਆਏ ਨੇ। ਆਂਟੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬੇਟਾ।
ਕਿੱਥੋਂ ਆਏ ਹੋ ਤੁਸੀਂ?
ਅਸੀਂ ਅੰਬਾਲਾ ਕੈਂਟ।
ਅੰਬਾਲੇ ਤੋਂ। ਕੀ ਪ੍ਰੋਬਲਮ ਹੈ ਤੁਹਾਨੂੰ ਜੀ?
ਦੀ ਸਰਵਾਈਕਲ।
ਸਰਵਾਈਕਲ। ਤੁਸੀਂ ਪਹਿਲਾਂ ਵੀ ਇੱਥੇ ਆਏ ਹੋ?
ਹਾਂ, ਪਰ ਇੱਥੇ ਬਹੁਤ ਆਰਾਮ ਮਿਲਦਾ ਬੇਟਾ। ਮੇਰੇ ਹਸਬੈਂਡ ਤਾਂ ਬਿਲਕੁਲ ਟੇਢੇ ਹੋਏ ਤੇ ਮੈਂ ਸਭ ਨੂੰ ਇਹੀ ਦੱਸਦੀ ਹਾਂ ਵੀ ਇੱਥੇ ਇੱਕ ਵਾਰੀ ਨਹੀਂ, ਦੋ ਵਾਰੀ ਆ ਕੇ ਬੰਦਾ ਠੀਕ ਹੋ ਜਾਂਦਾ।
ਤੁਹਾਨੂੰ ਵੀ ਕੋਈ ਪ੍ਰੋਬਲਮ ਸੀ?
ਬਸ ਸਰਵਾਈਕਲ ਹੈ।
ਹੁਣ ਠੀਕ ਹੋ ਤੁਸੀਂ?
ਠੀਕ ਆ, ਆਰਾਮ ਮਿਲਦਾ।
ਬਿਲਕੁਲ ਜਿਵੇਂ ਇਹਨਾਂ ਨੇ ਦੱਸਿਆ ਸਰਵਾਈਕਲ ਦੀ ਪ੍ਰੋਬਲਮ ਸੀ, ਇੱਕ ਦੋ ਵਾਰ ਆਏ ਤਾਂ ਬਿਲਕੁਲ ਠੀਕ ਹੋ ਗਏ। ਸੋ ਬਿਲਕੁਲ ਤੁਸੀਂ ਦੇਖ ਸਕਦੇ ਹੋ ਇੱਧਰ ਜਿਵੇਂ ਕਿ ਲੰਗਰ ਲੱਗਿਆ ਹੋਇਆ ਆ, ਐਤਵਾਰ ਦੇ ਐਤਵਾਰ ਜਿਹੜਾ ਕਿ ਇੱਧਰ ਸ਼ਿਵ ਮੰਦਿਰ ਬਣਿਆ ਹੋਇਆ ਆ, ਇੱਧਰ ਜਿਹੜਾ ਕਿ ਐਤਵਾਰ ਦੇ ਐਤਵਾਰ ਜਿਹੜਾ ਕਿ ਲੰਗਰ ਇਹਨਾਂ ਵੱਲੋਂ ਚਲਾਇਆ ਜਾਂਦਾ ਆ, ਪੂੜੀਆਂ ਛੋਲੇ ਤੇ ਨਾਲ ਖੀਰ ਦਾ। ਸੋ ਜਿੰਨੀ ਵੀ ਸੰਗਤ ਆਉਂਦੀ ਹੈ, ਸੋ ਤੁਸੀਂ ਦੇਖ ਸਕਦੇ ਹੋ ਇੱਥੇ ਲੰਗਰ ਵੀ ਬਣਦਾ ਪਿਆ ਆ, ਲੋਕ ਆਪਣੀ ਆਪਣੀ ਸੇਵਾ ਨਿਭਾਉਂਦੇ ਨੇ। ਅੰਦਰ ਮੰਦਿਰ ਦੇ ਵਿੱਚ ਜਿਹੜੀ ਕਿ ਪੂਜਾ ਚੱਲਦੀ ਪਈ ਹੈ। ਸੋ ਉਧਰ ਜਿਵੇਂ ਕਿ ਕੀਤਾ ਜਾ ਰਿਹਾ ਹੈ। ਹਾਂਜੀ, ਅ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਭੁਪਿੰਦਰ।
ਭੁਪਿੰਦਰ ਜੀ, ਤੁਸੀਂ ਇਸੇ ਪਿੰਡ ਦੇ ਰਹਿਣ ਵਾਲੇ ਹੋ?
ਨਹੀਂ ਜੀ, ਮੰਡੀ ਗੋਬਿੰਦਗੜ੍ਹ।
ਮੰਡੀ। ਇੱਥੇ ਕਿਵੇਂ ਆਏ ਹੋ? ਕੋਈ ਇਲਾਜ ਕਰਾਉਣ ਆਏ ਹੋ?
ਇਲਾਜ ਕਰਾਉਣ।
ਕਿੰਨੇ ਸਮੇਂ ਤੋਂ ਆ ਰਹੇ ਹੋ?
ਪਿਛਲੇ ਹਫਤੇ ਤੋਂ।
ਅੱਛਾ, ਕੀ ਪ੍ਰੋਬਲਮ ਸੀ ਤੁਹਾਨੂੰ?
ਉਰੇ ਦਰਦ ਤੋਂ ਲੱਤ 'ਚ। ਮੈਂ ਮੇਰੇ ਹਾਂ ਸਟਿਕਾ।
ਸਾਟੀਕਾ ਪੇਨ। ਹਾਂ, ਤੇ ਕਿਵੇਂ, ਕਿੰਨੀ ਵਾਰ ਕਰਾਇਆ?
ਮੈਨੂੰ ਵੀ ਮੇਰੀ ਘਰ ਦੂਸਰੀ ਵਾਰ ਹੈ ਜੀ।
ਠੀਕ ਹੋ ਹੁਣ?
ਅੱਗੇ ਨਾਲੋਂ ਕਾਫੀ ਹੱਦ ਤੱਕ ਫਰਕ।
ਤਾਂ ਬਿਲਕੁਲ। ਹਾਂ ਹਾਂਜੀ, ਕਿੱਥੋਂ ਆਏ ਹੋ ਤੁਸੀਂ?
ਮੈਂ ਇੱਥੋਂ ਕੋਈ ਪੈਂਤੀ ਚਾਲੀ ਕਿਲੋਮੀਟਰ ਘਨੌਲੀ ਪਿੰਡ ਤੋਂ ਆਇਆ, ਸਿੰਘਪੁਰੇ ਤੋਂ।
ਘਨੌਲੀ ਤੋਂ ਆਏ ਹੋ ਤੁਸੀਂ, ਰੋਪੜ ਦੇ ਲਾਗੋਂ।
ਹਾਂਜੀ ਹਾਂਜੀ।
ਕੀ ਤੁਹਾਨੂੰ ਕੀ ਪ੍ਰੋਬਲਮ ਸੀਗੀ?
ਮੇਰੀਆਂ ਮਣਕੇ ਹਿਲ ਗਏ ਤੇ ਜਿਸ ਪ੍ਰੋਬਲਮ ਸੀ ਅੱਜ ਤੋਂ ਦੋ ਸਾਲ ਪਹਿਲਾਂ, ਤੇ ਮੈਂ ਤਿੰਨ ਵਾਰੀ ਆਇਆ ਤੇ ਤਿੰਨ ਵਾਰੀ ਕਰਾਉਣ ਤੇ ਮੈਂ ਠੀਕ ਹੋ ਗਿਆ।
ਅੱਛਾ ਜੀ, ਠੀਕ ਹੈ, ਠੀਕ ਹੈ।
ਉਸ ਤੋਂ ਬਾਅਦ ਮੈਂ ਹੁਣ ਰੈਗੂਲਰ ਲੰਗਰ ਵਾਸਤੇ ਆਉਂਦਾ।
ਲੰਗਰ ਦੀ ਸੇਵਾ ਕਰਾਉਣ।
ਹਾਂ, ਐਤਵਾਰ ਨੂੰ ਆਉਂਦਾ, ਹਰ ਐਤਵਾਰ ਨੂੰ ਮੈਂ ਲੰਗਰ ਦੀ ਸੇਵਾ ਕਰਨ ਵਾਸਤੇ ਆਉਂਦਾ।
ਅੱਛਾ, ਤੇ ਤੁਹਾਡੇ ਕੋਲ ਕੋਈ ਪੈਸਾ ਵੀ ਲਿਆ ਗਿਆ ਸੀ ਠੀਕ ਕਰਨ ਦਾ ਤੁਹਾਨੂੰ?
ਤੇ ਜੋ ਇਹ ਨਹੀਂ ਠੀਕ ਆਂਦਾ, ਕੋਈ ਪੈਸਾ ਨਹੀਂ ਲਿਆ ਲੰਗਰ।
ਡਾਕਟਰਾਂ ਨੂੰ ਕਿੰਨੇ ਕੁ ਦੇ ਦਿੱਤੇ ਸੀ ਰੀੜ੍ਹ ਦੀ ਹੱਡੀ ਪਿੱਛੇ ਠੀਕ ਕਰਾਉਣ?
ਮੈਂ ਤਕਰੀਬਨ ਲੱਖ ਕੁ ਰੁਪਈਆ ਖਰਚ ਕਰ ਚੁੱਕਿਆ ਸੀ ਡਾਕਟਰਾਂ ਦੇ ਵੀ, ਕੋਈ ਨਾ ਆਰਾਮ ਕੋਈ ਨਹੀਂ ਆਇਆ।
ਡਾਕਟਰਾਂ ਦੇ, ਪਰ ਕੋਈ ਆਰਾਮ ਨਹੀਂ ਆਇਆ।
ਇੱਥੇ ਮੈਂ ਪਹਿਲੀ ਦਫਾ ਆਇਆ, ਪਹਿਲੀ ਦਫਾ ਆਉਣ 'ਤੇ ਮੈਨੂੰ ਬੜਾ ਫਰਕ ਪੈ ਗਿਆ। ਫਿਰ ਮੈਂ ਦੂਸਰੇ, ਇਹਨਾਂ ਦਾ ਪੰਦਰਾਂ ਦਿਨ ਬਾਅਦ ਗਿਆ ਸੀ, ਮੈਂ ਦੂਸਰੇ ਐਤਵਾਰ ਆ ਗਿਆ। ਦੂਸਰੇ ਐਤਵਾਰ ਆ ਕੇ ਫਿਰ ਮੈਨੂੰ ਬੜਾ ਫਰਕ ਪੈ ਗਿਆ। ਤੀਸਰੇ ਐਤਵਾਰ ਤਾਂ ਬਿਲਕੁਲ ਹੀ ਫਰਕ ਪੈ ਗਿਆ। ਹੁਣ ਮੈਂ ਤੁਹਾਡੇ ਸਾਹਮਣੇ ਤੁਰਿਆ ਫਿਰਦਾ, ਲੰਗਰ ਦੀ ਸੇਵਾ ਕਰਦਾ। ਤੇ ਬਾਕੀ ਇਹਨਾਂ ਨੇ ਜੋ ਡਿਊਟੀ ਲਾਉਂਦੇ ਆ ਐਤਵਾਰ ਵਾਲੇ ਦਿਨ, ਆਪਾਂ ਕਰੀ ਦੀ ਆ ਜੀ।
ਤੁਸੀਂ ਭਾਜੀ ਕਿੱਥੋਂ ਆਉਂਦੇ ਹੋ?
ਅਸੀਂ ਚੰਡੀਗੜ੍ਹ ਤੋਂ ਆਇਆ ਜੀ ਮੈਂ। ਹਾਂਜੀ ਹਾਂਜੀ।
ਕਿਵੇਂ, ਤੁਹਾਨੂੰ ਵੀ ਕੋਈ ਪ੍ਰੋਬਲਮ ਸੀ ਸਰੀਰ 'ਚ?
ਨਹੀਂ, ਮੇਰੇ ਨਾ ਜੀਜਾ ਜੀ ਹੈ ਨਗਾਮੇ ਤੋਂ, ਉਹ ਬ- ਡੇਰਾ ਬਾਈ ਅੱਗੇ ਮੋਰਿੰਡੇ ਦੇ ਕੋਲ ਬਸੀ ਹੈ ਜੀ।
ਅੱਛਾ ਜੀ, ਹਾਂ ਬਿਲਕੁਲ ਬਿਲਕੁਲ,
ਉਹ ਉੱਥੇ ਦੇ ਉਹਨਾਂ ਨੂੰ ਅਸੀਂ ਦੂਜੀ ਵਾਰ ਲੈ ਕੇ, ਬਹੁਤ ਫਰਕ ਹੈ ਜੀ ਇੱਥੇ ਤੋਂ।
ਠੀਕ ਹੈ,
ਅਸੀਂ ਪੀਜੀ ਡਾਕਟਰਾਂ ਨੇ ਜਵਾਬ ਦੇ ਦਿੱਤਾ ਸੀ ਵੀ ਇਹ ਠੀਕ ਨਹੀਂ ਹੋਣਗੇ, ਪਰ ਇੱਥੇ ਦੂਜੀ ਵਾਰ ਲਏ ਆ, ਬਹੁਤ ਫਰਕ ਹੈ ਜੀ ਉਰੇ ਤੇ।
ਬਾਬਿਆਂ ਦੀ ਕਿਰਪਾ ਨਾਲ ਠੀਕ ਹੋ।
ਫੁੱਲ ਫੁੱਲ ਕਿਰਪਾ ਜੀ ਬਾਬਿਆਂ ਦੀ, ਬਿਲਕੁਲ ਜੀ।
ਸੋ ਬਿਲਕੁਲ ਜਿੰਨੇ ਵੀ ਲੋਕ ਬੜੀ ਦੂਰੋਂ ਦੂਰੋਂ ਜਿਹੜੇ ਕਿ ਲੋਕ ਇੱਥੇ ਆਉਂਦੇ ਨੇ, ਪਰ ਜਿਹੜੇ ਇੱਕ ਦੋ ਵਾਰ ਆਉਣ ਤੇ ਹੀ ਬਿਲਕੁਲ ਠੀਕ ਹੋ ਜਾਂਦੇ ਨੇ। ਕਿਸੇ ਵੀ ਤਰ- ਕਿਸਮ ਦਾ ਇੱਕ ਰੁਪਈਆ ਨਹੀਂ ਲਿੱਤਾ ਜਾਂਦਾ, ਅ, ਬਲਕਿ ਲੰਗਰ ਛਕਾ ਕੇ ਫਿਰ ਜਿਹੜਾ ਸੰਗਤਾਂ ਨੂੰ ਇੱਥੇ ਤੋਰਿਆ ਜਾਂਦਾ ਆ। ਸੋ ਜੁੜੇ ਰਹੋ Summer News ਦੇ ਨਾਲ, ਹੋਰ ਕੱਲੀ ਕੱਲੀ ਅਪਡੇਟ, ਕੱਲੀ ਕੱਲੀ ਖਬਰ ਅਸੀਂ ਤੁਹਾਡੇ ਤੱਕ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਤੁਹਾਡੇ ਤੱਕ ਅਸੀਂ ਪਹੁੰਚਾਵਾਂਗੇ। ਕੈਮਰਾਮੈਨ ਗਗਨ ਦੇ ਨਾਲ ਹਰਜੀਤ ਮਠਾੜੂ ਦਾ Summer News ਮੋਹਾਲੀ।